ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸਰਪ੍ਰਸਤ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਵਿਸ਼ੇਸ਼ ਕੀਰਤਨ ਸਮਾਗਮ ਗੁਰਮੀਤ ਸਿੰਘ ਵਾਲੀਆ ਦੇ ਗ੍ਰਹਿ ਕੋਰਟ ਰੋਡ ਵਿਖੇ ਕਰਵਾਇਆ ਗਿਆ। ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਸੋਹਣਾ ਪ੍ਰਭ ਹਰਿਮੰਦਰ ਸੋਹਣਾ।
ਪ੍ਰਭ ਹਰਿਮੰਦਰ ਸੋਹਣਾ ਹੈ, ਤੇਰੇ ਅੰਦਰ ਹੈ ਸੋਹਣਾ। ਮੈਂ ਇਹ 'ਚ ਕੀ ਕੀ ਹੈ? ਮਾਨਕ, ਲਾਲ, ਹੀਰੇ, ਸਭ ਕੁਝ ਹੈ। ਮੋਤੀ ਹੀਰਾ ਨਿਰਮਲਾ ਕੰਚਨ ਮੰਦੀ ਹੈ ਚੀਜ਼। ਬਾਕੀ ਐਲੀਮੈਂਟ ਤੋਂ ਇਲਾਵਾ ਸੋਨਾ ਵੀ ਨਾਲ ਹੈ। ਕਿੰਨਾ ਕੁਝ ਦੇ ਕੇ ਭੇਜਿਆ।
ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ ਸੁਣਨਾ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਉ ਰੁਲ ਭਸਮੇ ਤੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ ਸੁਣਨਾ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਉ ਰੁਲ ਭਸਮੇ ਤੇਰੀ। ਇੱਕ ਬੇਨਤੀ ਮੇਰੀ, ਬਿਨ ਆਪਣੀ ਨਾਹੀ ਕੋਈ ਨ ਜਾਈ, ਆਪਣੇ ਨਾਹੀ ਕੋਈ ਨ ਚਾਹੇ, ਕਿਆ ਕਹੀਏ ਕਿਆ ਕੀਜੇ, ਕਿਆ ਕਹੀਏ ਕਿਆ ਕੀਜੇ, ਨਿਜ ਘਰ ਵਸੇੜਾ, ਨਿਜ ਘਰ ਵਸੇੜਾ, ਹਉ ਰੁਲ ਭਸਮੇ ਤੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ।